ਪਿਆਰੇ ਕਿਸਾਨੋ, ਚੱਲਦੇ ਮੋਰਚੇ ਦੇ ਵਿੱਚ ਜਿਹੜਾ ਅੱਜ ਦੁੱਧ ਆਇਆ, ਪਹੁੰਚਿਆ ਮੋਰਚੇ ਦੇ ਵਿੱਚ, ਰਸਦ ਪਹੁੰਚੀ ਹੈ ਦੁੱਧ ਦੀ, ਉਹ ਭਵਾਨੀਗੜ੍ਹ ਤੇ ਦਿੜਬਾ ਬਲਾਕ ਦੀ ਦੋ ਬਲਾਕਾਂ ਦਾ ਦੁੱਧ ਜਿਹੜਾ ਆਇਆ ਹੈ, 5 ਕੁਇੰਟਲ ਤੋਂ ਵੱਧ। ਜਿਹੜੇ ਘਰਾਂ ਦੇ ਵਿੱਚੋਂ ਦੁੱਧ ਆਇਆ ਹੈ, ਬਹੁਤ ਅਸੀਂ ਉਹਨਾਂ ਦੇ ਪ੍ਰਤੀ ਧੰਨਵਾਦ ਕਰਦੇ ਹਾਂ, ਪ੍ਰਮਾਤਮਾ ਮੂਹਰੇ ਬੇਨਤੀ ਕਰਦੇ ਹਾਂ ਵੀ ਉੱਥੇ ਦੁੱਧ ਦੀਆਂ ਨਦੀਆਂ ਵਗਣ। ਜਿਹੜਾ ਮੋਰਚੇ ਦੇ ਵਿੱਚ ਚਾਹੇ ਦੁੱਧ ਆਉਂਦਾ ਹੈ, ਚਾਹੇ ਰਸਤਾਂ, ਖਾਣ ਵਾਲੀਆਂ ਦਾਲਾਂ ਜਾਂ ਘਿਓ ਜਾਂ ਤੇਲ, ਆਟਾ ਜਿਹੜੇ ਘਰਾਂ ਦੇ ਵਿੱਚੋਂ ਆਉਂਦਾ ਹੈ, ਉਹ ਪਿੰਡਾਂ ਚੋਂ, ਬਲਾਕਾਂ ਚੋਂ, ਜ਼ਿਲ੍ਹਿਆਂ ਦੇ ਵਿੱਚੋਂ ਵੱਡੇ ਉਤਸ਼ਾਹ ਦੇ ਨਾਲ ਲੋਕ ਭੇਜ ਰਹੇ ਨੇ ਕਿ ਨਾ ਕੋਈ ਉੱਥੇ ਸਾਨੂੰ ਬਾਹਲਾ ਕਹਿਣ ਦੀ ਲੋੜ ਪੈ ਰਹੀ ਹੈ ਵੀ ਤੁਸੀਂ ਰਾਸ਼ਨ ਭੇਜੋ। ਪਰ ਉਸ ਘੋਲ ਚੱਲਦੇ ਨੂੰ ਲੋਕ ਪਿੰਡਾਂ ਦੇ ਵਿੱਚ ਇਹ ਨਜ਼ਰੀਏ ਨਾਲ ਦੇਖ ਰਹੇ ਨੇ ਵੀ ਜਿਹੜੀ ਸਾਡੀ ਲੜਾਈ ਹੈ, ਮੇਨ ਸਾਡੇ ਕਿੱਤੇ ਦੀ ਲੜਾਈ ਹੈ, ਵੀ ਸਰਕਾਰ ਦੀ ਜਿਹੜੀ ਨੀਤੀ ਹੈ ਵੀ ਕਿੱਤੇ ਨੂੰ ਤਬਾਹ ਕਰਨ ਦੇ ਲਈ ਸਰਕਾਰ ਤੁਰੀ ਹੈ, ਉਸ ਹੁੰਦੀ ਤਬਾਹੀ ਨੂੰ ਲੋਕ ਰੋਕਣ ਦੇ ਲਈ, ਕਿਸਾਨ ਆਪਦੇ ਕਿੱਤੇ ਨੂੰ ਬਚਾਉਣ ਦੇ ਲਈ ਪਿੰਡਾਂ ਦੇ ਵਿੱਚੋਂ ਸਾਡੀਆਂ ਭੈਣਾਂ ਦਾ, ਮਾਈਆਂ ਦਾ, ਸਭ ਦਾ ਇੱਕ ਬਹੁਤ ਵੱਡਾ ਉਤਸ਼ਾਹ ਹੈ ਵੀ ਇਹ ਘੋਲ ਹੈ ਜਿਹੜਾ ਸਰਕਾਰ ਨੂੰ ਪਿੱਛੇ ਹਟਾ ਕੇ ਛੱਡਾਂਗੇ, ਇਹ ਆਪਦੇ ਕਿੱਤੇ ਨੂੰ ਬਚਾਵਾਂਗੇ। ਇਹ ਕਿੱਤਾ ਬਚਾਉਣ ਦੇ ਲਈ ਸਾਨੂੰ ਕਿਸੇ ਪਾਸੋਂ ਕੋਈ ਕਿਸੇ ਤਰ੍ਹਾਂ ਦੀ ਖਾਣ ਦੀ, ਪੀਣ ਦੀ ਜਾਂ ਬੰਦਿਆਂ ਦੇ ਕੋਈ ਇਕੱਠ ਦੀ ਗੱਲ ਆਉਂਦੀ ਹੈ, ਕਈ ਗੱਲਾਂ ਆਈਆਂ ਜਾਂ ਗੱਲਾਂ ਵੀ ਆਉਂਦੀਆਂ ਨੇ ਵੀ 500-400 ਬੰਦਾ ਬੈਠਾ ਹੈ, ਪਤਾ ਨਹੀਂ ਉਹ ਕਿਹੜੇ ਟੇਸਣ ਨੂੰ ਫੜ ਕੇ ਬੋਲੀ ਜਾਂਦੇ ਨੇ। ਜਦ ਸਾਨੂੰ ਲੋੜ ਪੈਂਦੀ ਹੈ, ਅਸੀਂ ਲੱਖਾਂ ਦੇ ਵਿੱਚ ਬੰਦਾ ਇਕੱਠਾ ਹੁੰਦਾ ਹੈ। ਜਦ ਐਡੀ ਵੱਡੀ ਕਿਤੇ ਲੋੜ ਪੈ ਜਾਣੀ ਆ ਬੰਦਿਆਂ ਦੀ, ਜਿਹੜੀ ਉਹ ਬੰਦਿਆਂ ਦੀ ਲੋੜ ਕਹਿੰਦੇ ਨੇ ਵੀ ਉੱਥੇ 500-400 ਬੰਦਾ, ਅਸੀਂ ਕਰਕੇ ਦਿਖਾ ਦਾਂਗੇ ਲੱਖਾਂ ਦੇ ਵਿੱਚ। ਇਸ ਸਰਕਾਰ ਨੂੰ ਉਹਨਾਂ ਨੂੰ ਸਾਂਭਣਾ ਔਖਾ ਹੋ ਜਾਣਾ ਲੋਕਾਂ ਨੂੰ। ਪਰ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਜ਼ੁਲਮ ਜ਼ਬਰ ਵਾਲੇ ਪਾਸੇ ਨਾ ਆਓ। ਸਰਕਾਰ ਦੇ ਜਿਹੜੇ ਕੰਮ ਨੇ, ਉਹ ਸਰਕਾਰ ਨੂੰ ਉਹ ਕਰਨੇ ਚਾਹੀਦੇ ਨੇ, ਨਾ ਕਿ ਲੋਕਾਂ ਦੇ ਨਾਲ ਜ਼ੁਲਮ ਤੇ ਜ਼ਬਰ ਦੀ ਨੀਤੀ ਨੂੰ ਪੇਸ਼ ਕਰਨਾ ਚਾਹੀਦਾ ਹੈ। ਪਰ ਇੱਥੇ ਸਦੀਆਂ ਤੋਂ ਲੈ ਕੇ ਸਾਡੇ ਦਾਦੇ ਪੜਦਾਦੇ ਕਿੱਤੇ ਨੂੰ, ਜੇ ਬੰਦੇ ਨੇ ਸੋਚਿਆ ਵੀ ਅਸੀਂ ਇਸ ਕਿੱਤੇ ਨੂੰ ਵਪਾਰੀਆਂ ਦੇ ਹੱਥ ਦੇ ਵਿੱਚ ਦੇ ਦੇਵਾਂਗੇ, ਉਹ ਭੁਲੇਖਾ ਹੈ। ਉਹ ਸਰਕਾਰਾਂ ਨੂੰ ਉਹ ਸੋਚ ਲੈਣ ਵੀ ਜਿਹੜੇ ਲੋਕਾਂ ਨੇ 200 ਸਾਲ ਇੱਥੇ ਭਾਰਤ ਦੇ ਵਿੱਚ ਰਾਜ ਕਰਿਆ, ਜਦ ਇਹ ਲੋਕਾਂ ਨੇ ਉਹਨਾਂ ਨੂੰ ਕੱਢਣਾ ਚਾਹਿਆ ਤਾਂ ਕੱਢ ਕੇ ਛੱਡਿਆ ਹੈ।
ਕਿਸੇ ਵੀ ਕੀਮਤ ਦੇ ਵਿੱਚ ਇਹ ਕੁਝ ਨਹੀਂ ਹੋਊਗਾ। ਅੱਜ ਵੀ ਸਾਨੂੰ ਪਤਾ ਲੱਗਦਾ ਵੀ ਜਿਹੜੀਆਂ ਬਾਹਰਲੀਆਂ ਨੀਤੀਆਂ ਨੇ, ਉਹ ਸਰਕਾਰ ਸਾਡੀ, ਪਤਾ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਗੁਲਾਮੀ ਦੀ ਸਜ਼ਾ ਭੁਗਤ ਰਹੇ ਹਾਂ, ਪਰ ਸਮੇਂ ਦੀ ਸਰਕਾਰ ਜਿਹੜੀ ਸਾਡੀ ਸੈਂਟਰ ਦੇ ਵਿੱਚ ਬੈਠੀ ਆ, ਉਹ ਵੀ ਅੱਜ ਗੁਲਾਮ ਹੈ। ਉਹ ਲੋਕਾਂ ਦੇ ਥੱਲੇ ਚੱਲ ਰਹੀ ਹੈ, ਜਿਵੇਂ ਉਹ ਕਹਿੰਦੇ ਨੇ ਉਵੇਂ ਉਹ ਕਰਦੇ ਨੇ। ਪਰ ਭੁਲੇਖਾ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਅਸੀਂ ਕੱਢਦੇ ਹਾਂ ਵੀ ਭੁੱਲ ਜਾਓ ਤੁਸੀਂ। ਉਹ ਲੋਕ ਤਾਂ ਉਰੋਂ ਪਹਿਲਾਂ ਛਿੱਤਰ ਖਾ ਕੇ ਸੀ, ਉਰੋਂ ਗਏ ਨੇ, ਕੱਢੇ ਨੇ ਲੋਕਾਂ ਨੇ ਵੀ ਤੁਸੀਂ ਕੌਣ ਉਹਨਾਂ ਨੂੰ ਲਿਆਉਣ ਵਾਲੇ। ਪਰ ਹੁਣ ਮੈਂ ਆਖਰ ਦੇ ਵਿੱਚ ਫੇਰ ਬੇਨਤੀ ਕਰਦਾ ਮੇਰੇ ਪਿਆਰੇ ਕਿਸਾਨਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ, ਜਿਹੜੇ ਰਾਸ਼ਨ ਘਰਾਂ ਚੋਂ ਭੇਜਦੇ ਨੇ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਚੌਗਣੀ ਕਮਾਈ ਦੇ ਵਿੱਚ ਵਾਧਾ ਕਰੇ ਤੇ ਉਹ ਰਾਸ਼ਨ ਐਵੇਂ ਚੱਕਰ ਚੱਲਦਾ ਰਹੇ। ਤੇ ਉਹਨਾਂ ਦਾ ਧੰਨਵਾਦ ਵੀ ਨਾਲ ਨਾਲ ਮੈਂ ਕਰਦਾ ਜਿਹੜੇ ਬਲਾਕਾਂ ਦੇ ਵਿੱਚੋਂ, ਭਵਾਨੀਗੜ੍ਹ ਤੇ ਦਿੜਬੇ ਬਲਾਕ ਦੇ ਵਿੱਚੋਂ ਅੱਜ 5 ਕੁਇੰਟਲ ਤੋਂ ਵੱਧ ਦੁੱਧ ਆਇਆ ਹੈ। ਉਹਨਾਂ ਦਾ ਫਿਰ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ ਵੀ ਭਾਈ ਜਿਹੜਾ ਦੁੱਧ ਭੇਜਿਆ ਹੈ, ਉਹ ਘਰਾਂ ਦੇ ਵਿੱਚ ਪ੍ਰਮਾਤਮਾ ਸੁੱਖ ਸਾਂਦ ਬਖਸ਼ੇ। ਇੰਨਾ ਕਹਿੰਦੇ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।